ਹਾਂਜੀ, ਝੋਨੇ ਦੀ ਪਨੀਰੀ ਬੀਜਣ ਦਾ ਸਮਾਂ ਆ ਗਿਆ ਆ ਅਤੇ ਹਰ ਵਾਰ ਦੀ ਤਰ੍ਹਾਂ ਆਪਾਂ ਵੱਖ-ਵੱਖ ਵਰਾਇਟੀਆਂ ਦੀ ਪਨੀਰੀ ਲਾਉਂਦੇ ਹਾਂ। ਇਸ ਵਾਰ ਵੀ ਕਈ ਵਰਾਇਟੀਆਂ ਮਾਰਕੀਟ ਦੇ ਵਿੱਚ ਆ, ਜਿਹਦੇ ਵਿੱਚ ਪੀ ਆਰ ਦੀਆਂ ਕਿਸਮਾਂ ਬਹੁਤ ਆ ਜੀ। ਉਸ ਤੋਂ ਇਲਾਵਾ ਪੂਸਾ ਬਾਸਮਤੀ ਦੀਆਂ ਕਿਸਮਾਂ ਆ ਜਾਂਦੀਆਂ। ਪੀ ਆਰ ਜਿਹੜਾ ਇੱਕ ਸੌ ਅਠਾਈ, ਉਨੱਤੀ, ਤੀਹ, ਇਕੱਤੀ ਅਤੇ ਬੱਤੀ, ਇਹਨਾਂ ਨੂੰ ਪਨੀਰੀ ਲਾਉਣ ਦਾ ਸਮਾਂ ਤਾਂ ਵੀਹ ਮਈ ਦਿੱਤੀ ਗਈ ਆ ਖੇਤੀਬਾੜੀ ਯੂਨੀਵਰਸਿਟੀ ਵੱਲੋਂ, ਅਤੇ ਉਸ ਤੋਂ ਇਲਾਵਾ ਪੀ ਆਰ ਇੱਕ ਸੌ ਛੱਬੀ, ਇੱਕ ਸੌ ਬਾਈ, ਇੱਕ ਸੌ ਇੱਕੀ, ਇਹ ਪੱਚੀ ਮਈ ਜਾਂ ਵੀਹ ਮਈ ਤੋਂ ਇਹਦਾ ਬਿਜਾਈ ਦੀ ਰਿਕਮੈਂਡੇਸ਼ਨ ਕੀਤੀ ਗਈ। ਯੂਨੀਵਰਸਿਟੀ ਵੱਲੋਂ ਅਗਰ ਆਪਾਂ ਇਹ ਬੀਜ ਲੈਣੇ ਆ ਯੂਨੀਵਰਸਿਟੀ ਤੋਂ, ਤਾਂ ਉਹਨਾਂ ਵੱਲੋਂ ਇੱਕ ਹਦਾਇਤੀ ਪੱਤਰ ਵੀ ਜਾਰੀ ਕੀਤੇ ਗਏ ਆ। ਪਹਿਲਾਂ ਆਪਣੇ ਜ਼ਿਲ੍ਹਿਆਂ 'ਚ ਜਾਂ ਸਬ ਤਹਿਸੀਲਾਂ ਦੇ ਵਿੱਚ ਦੱਸਿਆ ਜਾਵੇ ਅਤੇ ਫਿਰ ਉਸ ਤੋਂ ਬਾਅਦ ਜਿਹੜੇ ਬੀਜ ਆ ਉਹ ਖੇਤੀਬਾੜੀ ਯੂਨੀਵਰਸਿਟੀ ਤੋਂ ਆਪਾਂ ਸੌਖੇ ਤਰੀਕੇ ਨਾਲ ਹਾਸਲ ਕਰ ਸਕਦੇ ਹਾਂ, ਜੇ ਆਪਾਂ ਨੂੰ ਆਪਣੇ ਲਾਗਿਓਂ ਨਹੀਂ ਮਿਲਦੇ। ਕਈ ਵਾਰ ਇੱਦਾਂ ਹੁੰਦਾ ਵੀ ਆਪਣੇ ਲਾਗੇ ਦੀਆਂ ਦੁਕਾਨਾਂ ਤੋਂ ਜਿਹੜੇ ਬੀਜ ਆ ਉਹ ਬਹੁਤ ਮਹਿੰਗੇ ਭਾਅ ਦੇ ਮਿਲਦੇ ਆ, ਅਤੇ ਯੂਨੀਵਰਸਿਟੀ ਤੋਂ ਇਹਨਾਂ ਦਾ ਇੱਕ ਮੁੱਲ ਰੱਖਿਆ ਗਿਆ ਬੀਜਾਂ ਦਾ ਰੇਟ, ਅਤੇ ਉਸ ਤੋਂ ਵੱਧ ਇਹ ਨਹੀਂ ਦਿੰਦੇ। ਅਤੇ ਆਪਾਂ ਵੀ ਐਤਕੀ ਬੀਜ ਯੂਨੀਵਰਸਿਟੀ ਤੋਂ ਤਾਂ ਨਹੀਂ ਮੰਗਵਾਏ, ਪਰ ਆਪਾਂ ਬਾਹਰੋਂ ਲਏ ਆ, ਜਿਹਦੇ ਵਿੱਚ ਇੱਕ ਸੌ ਛੱਬੀ, ਇੱਕ ਸੌ ਅਠਾਈ, ਇੱਕ ਸੌ ਇਕੱਤੀ ਅਤੇ ਦੋ ਸੌ ਇੱਕੀ, ਇਹ ਚਾਰ ਕਿਸਮਾਂ ਲਈਆਂ। ਬਾਕੀ ਹਰ ਇੱਕ ਏਰੀਏ ਦੇ ਵਿੱਚ ਵੱਖੋ ਵੱਖ ਕਿਸਮਾਂ ਲਾਉਂਦੇ ਆ ਅਤੇ ਲਾਉਣ ਦਾ ਢੰਗ ਤਾਂ ਉਹੀ ਆਪਣਾ ਰਵਾਇਤੀ ਹੁੰਦਾ ਆ। ਕਈ ਏਰੀਆ ਦੇ ਵਿੱਚ ਬੀਜ ਦੀ ਸ਼ੋਰਟੇਜ ਵੀ ਆ ਜਾਂਦੀ ਆ, ਜਿੱਦਾਂ ਪਿਛਲੀ ਵਾਰ ਇੱਕ ਸੌ ਛੱਬੀ ਦਾ ਝਾੜ ਬਹੁਤ ਵਧੀਆ ਰਿਹਾ। ਇਸ ਵਾਰ ਦੇਖੋ ਵੀ ਇੱਕ ਸੌ ਛੱਬੀ ਵੱਧ ਲੱਗਦਾ ਕਿ ਘੱਟ ਲੱਗਦਾ, ਕਿਉਂਕਿ ਉਹਨੂੰ ਵੇਚਣ 'ਚ ਵੀ ਪ੍ਰੋਬਲਮ ਆਈ ਸੀਗੀ। ਜੇਕਰ ਆਪਾਂ ਲੁਧਿਆਣਾ ਯੂਨੀਵਰਸਿਟੀ ਤੋਂ, ਖੇਤੀਬਾੜੀ ਯੂਨੀਵਰਸਿਟੀ ਤੋਂ ਇਹ ਬੀਜ ਲੈਣੇ ਆ, ਤਾਂ ਸੰਬੰਧਿਤ ਜਿਹੜੇ ਨੰਬਰ ਆ ਉਹ ਇਸ ਵੀਡੀਓ ਦੇ ਵਿੱਚ ਮੈਂਸ਼ਨ ਕੀਤੇ ਗਏ ਆ। ਆਪੋ ਆਪਣੇ ਜ਼ਿਲ੍ਹੇ ਦੇ ਸੰਬੰਧਿਤ ਨਾਲ ਰਾਬਤਾ ਕਾਇਮ ਕਰਕੇ ਆਪਾਂ ਲੁਧਿਆਣਾ ਯੂਨੀਵਰਸਿਟੀ ਤੋਂ ਇਹ ਬੀਜ ਪ੍ਰਾਪਤ ਕਰ ਸਕਦੇ।